ਤੇ ਬਾਪੂ ਜੀ, ਤੁਸੀਂ ਬਹੁਤ ਸੋਹਣੀਆਂ ਬੋਲੀਆਂ ਪਾਈਆਂ ਨੇ।
ਵਾਹਿਗੁਰੂ ਵਾਹਿਗੁਰੂ। ਮੇਰਾ ਪਿੰਡ ਹੈ ਜੀ ਬੰਬੀਹਾ ਭਾਈ।
ਬੰਬੀਹਾ ਭਾਈ।
ਬੰਬੀਹਾ ਭਾਈ, ਗੁਰਚਰਨ ਸਿੰਘ ਮੇਰਾ ਨਾਮ ਹੈ।
ਜੀ ਜੀ।
ਹਾਂਜੀ, ਆਪ ਲਿਖਦੇ ਵੀ ਬਹੁਤ ਆਖੋ।
Okay okay.
ਮਹਾਰਾਜ ਦੀ ਕਿਰਪਾ ਸਾਰੀ ਜ਼ਿੰਦਗੀ, ਕਿਉਂਕਿ ਮੈਂ ਕਰਤਾਰ ਸਿੰਘ ਦਾ ਚੇਲਾ।
ਠੀਕ ਹੈ
ਮੈਨੂੰ 15 ਸਾਲ ਜਦੋਂ 20 ਸਾਲ ਦਾ ਸੀ ਜਦੋਂ ਇਸ਼ਕ ਲੱਗ ਗਿਆ ਤੇ ਹੱਡਾਂ ਨਾਲ ਹੀ ਜਾਊਗਾ।
ਜੀ। ਜੀ ਜੀ ਜੀ।
ਇੱਥੋਂ 100 ਕਿਲੋਮੀਟਰ ਛਪਾਰ ਦਾ ਮੇਲਾ ਮੇਰੇ ਪਿੰਡੋਂ, ਤੇ ਮੈਂ ਹਰੇਕ ਵਾਰੀ ਅਸੀਂ ਇਕੱਠੇ ਹੀ ਉੱਥੇ ਮਤਲਬ ਜਾਨੀਆਂ, ਜਿਵੇਂ ਸਹੇਲੀ ਸਹੇਲੀ ਨੂੰ ਮਿਲਦੀ ਹੈ ਨਾ, ਸਾਨੂੰ ਮਸਾਂ ਛਪਾਰ ਦਾ ਮੇਲਾ ਆਉਂਦਾ ਸਾਲ ਦੇ ਵਿੱਚ ਦੀ।
ਹਾਂਜੀ ਹਾਂਜੀ ਹਾਂਜੀ। ਜੀ ਜੀ। ਤੇ ਬਾਪੂ ਜੀ, ਇੱਕ ਦੋ ਸੁਣਾ ਦਿਓ ਫਿਰ ਹੁਣ ਆਪਣੇ ਚੈਨਲ ਤੇ। ਬਾਪੂ ਜੀ ਸੁਣਾਓ ਤੁਸੀਂ, ਬਾਪੂ ਦੀਆਂ ਬੋਲੀਆਂ ਬਹੁਤ ਘੈਂਟ ਲੱਗੀਆਂ।
ਅੱਛਾ, ਬਾਪੂ ਦੀ ਬੋਲੀ ਸੁਣਨੀ ਆ।
ਹਾਂਜੀ ਹਾਂਜੀ।
ਚਲੋ ਭਾਈ, ਤੁਹਾਡਾ ਜ਼ਰੂਰ, ਤੁਸੀਂ ਆਏ ਆ ਤੇ ਤੁਹਾਡਾ ਜਾਣੀ ਬੋਲੀ ਕਿਹੋ ਜਿਹੀ ਸੁਣਨੀ ਹੈ?
ਜਿੱਦਾਂ ਦੀਆਂ ਮਰਜ਼ੀ ਸੁਣਾ ਦਿਓ ਜੀ, ਹੁਣ ਤੱਕ ਤਾਂ ਆਪਾਂ।
ਉਹ ਢੇਰੇ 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 ਸੁੱਬੀਓ ਨਹੀਂ ਜੀ, ਐ ਸਾਰੇ ਸਾਰੇ ਸੁਣਨਗੇ, ਇਹਨਾਂ ਦੀਆਂ ਨੈਟ ਤੇ ਚੜ੍ਹਨੀਆਂ।
ਹਾਂ ਹਾਂਜੀ ਹਾਂਜੀ ਹਾਂਜੀ।
ਉਹ ਢੇਰੇ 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 ਸੁੱਬੀਓ ਸੱਪ ਬਣ ਗਈ ਨੀ ਜਦੋਂ ਨੈਣ ਖੜੀ ਨੇ, ਆਏ ਜਦੋਂ ਨੈਣ ਖੜੀ ਨੇ ਫੇਰੇ ਪੈਲੀ ਪੱਠਾ ਨੀ ਮੇਰਾ ਗਹਿਣੇ ਬੁਹਾਤਾ, ਮੈਨੂੰ ਬੁਹਾਤਾ ਡੇਰੇ, ਆਸ਼ਿਕ ਨਹੀਂ ਮੁੜਦਾ, ਪੈ ਗਿਆ ਮਗਰ ਹੁਣ ਤੇਰੇ, ਆਸ਼ਿਕ ਨਹੀਂ ਮੁੜਦਾ, ਪੈ ਗਿਆ ਮਗਰ ਹੁਣ ਤੇਰੇ, ਆਸ਼ਿਕ ਮੁੜਦਾ।
ਹਾਏ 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 ਹਾਏ। ਤੇਰੇ ਪੈ ਗਿਆ ਮਗਰ ਹੁਣ ਤੇਰੇ ਆਸ਼ਕ ਨਹੀਂ ਮੁੜਦਾ।
ਉਹ ਕੀ ਕਹਿੰਦੀ ਆ?
ਹਾਂਜੀ ਹਾਂਜੀ ਹਾਂਜੀ।
ਉਹ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਆਦਾ ਢੇਰੇ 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 ਕੱਲ ਵਾਲੀ ਗੱਲ ਭੁੱਲ ਗਿਆ ਜਦੋਂ ਚੁੰਡੀ ਵੱਡੀ ਸੀ, ਉਹ ਜਦੋਂ ਚੁੰਡੀ ਵੱਡੀ ਸੀ ਮੇਰੇ, ਮੈਂ ਅਣਜਾਣ ਨਹੀਂ ਸਾਰੇ ਲੱਛਣ ਜਾਣਦੀ, ਆਏ ਸਾਰੇ ਲੱਛਣ ਜਾਣਦੀ ਤੇਰੇ, ਨਾਭੀ ਪੱਗ ਬੰਨ ਕੇ ਰੋਜ਼, ਗੇੜੇ ਨਾਭੀ ਪੱਗ ਬੰਨ ਕੇ, ਉਹ ਰੋਜ਼ ਮਾਰਦਾ ਗੇੜੇ ਨਾਭੀ ਪੱਗ ਬੰਨ ਕੇ, ਰੋਜ਼ ਮਾਰਦਾ ਗੇੜੇ ਨਾਭੀ ਪੱਗ ਬੰਨ ਕੇ, ਆ ਤੇਰੀ ਖਾਤਰ ਚੜ ਗਿਆ ਕਿੱਕਰ ਤੇ ਤੂੰ ਦਾਤਣਾ, ਐ ਕੀਤੀ ਲੰਘ ਗਈ ਤੂੰ ਨੀ ਪਾਸਾ ਮਾਰ ਕੇ ਮੇਰੀ ਸੀ ਘੁੱਟ, ਓ ਪੀਤੀ ਤੇਰੇ ਵਾਲੀ ਜੇ ਕਰਦਾ ਮੈਂ ਨੀ ਤੋੜ ਦਿੰਦਾ ਤਵੀਤੀ, ਤੂੰ ਪਰਦੇਸੀ ਨਾ ਜੱਗੋਂ ਤੇਰਵੀਂ ਕੀਤੀ ਤੂੰ ਪਰ, ਓ ਵਿਹੜੇ ਦੇ ਵਿੱਚ ਪਈਆਂ ਭਾਬੀਏ ਹਰਾ ਮੂੰਗੀਆਂ, ਆ ਤਾਣੀ ਪਤੀ ਤੇਰਾ ਤਾਂ ਨਰਮ ਮੁੰਡਾ, ਮੈਂ ਮੁੰਡਾ, ਆ ਮੈਂ ਮੁੰਡਾ ਹਾਂ ਨੀ ਤੇ ਮੁੜਕਾ ਲਿਆ ਦੂੰਗਾ, ਨਰਮ ਮੁੰਡਾ ਨਾ ਜਾਣੀ ਮੁੜਕਾ ਲਿਆ ਦੂੰਗਾ, ਨਰਮ ਮੁੰਡਾ ਨਾ ਜਾਣੀ ਮੁੜਕਾ।
ਹਾਏ ਹਾਏ। ਤੇਰੇ ਓਏ ਮਾਰਦਾ ਵੀ ਵਿੱਚ ਗੇੜੇ ਨਾ ਵੀ ਪੱਗ ਬੰਨ ਕੇ। ਹਾਏ ਹਾਏ। ਤੇ ਪੀਤੀ ਤੇ ਪਰਦੇਸੀ ਨਾ। ਹਾਏ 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 ਹਾਏ।
ਇਹ ਸੀ ਵੀ ਪੰਜ ਸੱਤ, ਕਿਉਂਕਿ ਸਾਨੂੰ ਤਾਂ ਛਪਾਰ ਦੇ ਮੇਲੇ 'ਚ ਨਾ ਕਹਿੰਦੇ ਐਡਰੈਸ ਦੇ ਦੇ ਬਾਬਾ ਤੇਰਾ, ਅਸੀਂ ਇੰਟਰਵਿਊ ਪਿੰਡ ਆਵਾਂਗੇ, ਇਹ ਸਾਡੀ ਮਰਜ਼ੀ ਆ।
ਜੀ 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 ਜੀ।
ਹੁਣ ਇੰਨੇ ਨਾਲ ਹੀ ਤੇਰੇ ਚੈਨਲ ਵੀ ਚੱਲੂਗਾ।
ਹਾਂਜੀ ਹਾਂਜੀ।
ਤੇ ਹੁਣ ਇਹ ਦੋ ਬਾਈ ਆ
ਹਾਏ
ਹੋ ਐਵੇਂ ਨਾ ਸਮਝੀ, ਇਹ ਤਾਂ ਬੁੜਾ ਦਾੜੀ ਤੋਂ ਲੱਗਦਾ ਨੀ, ਫੌਜ ਵਿੱਚ ਫੌਜੀਆਂ ਦੇ ਇਹ ਤਾਂ ਨਾਲ ਰਿਹਾ ਸੀ।
ਬੱਚੇ ਆ ਸਾਡੇ। ਆਹ
ਹਾਏ ਹਾਏ
ਹੋਏ ਭੱਜਦਾ ਐਵੇਂ ਨਾ ਸਮਝੀ, ਇਹ ਤਾਂ ਹਜੇ ਵੀ ਮੁਰਮਰੇ।
ਹਾਏ ਹਾਏ।
ਹੋਏ ਚੱਬਦਾ ਟੱਕਰੇ ਕੋਈ ਮਰਜੀ, ਤੁਰਨ ਜੋਗਾ ਨਹੀਂ ਛੱਡਦਾ ਟੱਕਰੇ ਕੋਈ ਮਰਜੀ।
ਚੱਲਦਾ ਕੋਈ ਮਰਜ਼ੀ, ਤੁਰਨ ਜੋਗਾ ਨਹੀਂ ਛੱਡਦਾ ਟੱਕਰੇ ਕੋਈ ਮਰਜ਼ੀ, ਤੁਰਨ ਜੋਗਾ ਨਹੀਂ ਛੱਡਦਾ ਟੱਕਰੇ ਕੋਈ ਮਰਜ਼ੀ।